ਆਹ ਸਾਰੇ ਦੇਖ ਰਹੇ ਵੀ ਸੁਲਤਾਨ ਦੀ ਰੇ ਉਹ ਲਓ ਇਸ ਨੂੰ ਜੀਵੇ ਜਦ ਤੱਕ ਚੋਦੇ ਜਫਾਫ ਉਹ ਸੁਲਤਾਨਪੁਰ ਔਰ ਸੁਲਤਾਨ ਕਹਿੰਦੇ ਸੰਗਤ ਨੂੰ ਕਬੂਲ ਹੋਇਆ ਔਰ ਅੱਜ ਰੌਣਕਾਂ ਆਵੜੇ ਇਹਨੂੰ ਸੁਲਤਾਨ ਸਰਦਾਰ ਮਨੋਹਰ ਸਿੰਘ ਨੇ ਉਹਨਾਂ ਵੱਲੋਂ 21000 ਲੱਗਿਆ ਆਇਆ ਹੈ 21000 ਦੀ ਪਹਿਲੀ ਰੇਡ ਸੁਲਤਾਨ ਦੀ ਪੈ ਰਹੀ ਹੈ 21000 ਦੀ ਪਹਿਲੀ ਰੇਡ ਸੁਲਤਾਨ ਦੀ ਪੈ ਰਹੀ ਹੈ ਮੇਰੇ ਵੀਰੋ ਆਹ ਸਾਹਮਣੇ ਨੌਜਾਨ ਕੋਸ਼ਿਸ਼ ਕਰ ਰਿਹਾ ਹੈ ਸ਼ਮੀਰ ਖਾਨ ਪਰ ਨੰਬਰ ਸੁਲਤਾਨ ਦਾ 20 ਪੁਆਇੰਟ ਦੇ ਵਿੱਚ ਰੌਣਕਾ ਲੱਗਣ ਗਿਆ ਕਬੂਲਪੁਰ ਦਾ ਕਬੱਡੀ ਕੱਪ ਤੁਹਾਡੀ ਉਡੀਕ ਕਰੇਗਾ ਦਰਸ਼ਕਾਂ ਦੀ ਉਡੀਕ ਕਰੇਗਾ ਵੱਡੇ ਪੱਧਰ ਤੇ ਅਗਲੇ ਸਾਲ ਵੀ ਰੌਣਕਾ ਲੱਗਣ ਗਿਆ ਕਲਤਾ 100000 ਲੱਗ ਗਿਆ ਕਬੂਲਪੁਰ ਦੇ ਵਿੱਚ 51000 ਲੱਗ ਗਿਆ ਸੁਲਤਾਨ ਦੀ ਰੇਡ ਹੈ ਸੁਲਤਾਨ ਦੀ ਰੇਡ ਹੈ ਸਨੀ ਦੇ ਨਾਮ ਕਾਲ ਦਾ ਮੁਕਾਬਲਾ ਹੋ ਚੁੱਕਿਆ ਤੇ ਨੰਬਰ ਸਲਤਰੀ ਹੈ ਸਿਰੇ ਦਾ ਕੱਪ ਹੈ ਦੁਨੀਆ ਪੱਪਾ ਪਾਰ ਹੋ ਕੇ ਦੇਖ ਰਹੀ ਹੈ ਲਖਸ਼ਰ ਭਰਾਵਾਂ ਦੇ ਕੱਪ ਨੂੰ ਜਸਵਿੰਦਰ ਨੰਨ ਨੂੰ ਸਾਗਰ ਵਿੱਚ ਨਾ ਪੈਂਦੇ ਕੋਤੇ ਇਹੋ ਜਿਹੇ ਖਿਡਾਰੀਆਂ ਨੂੰ ਡੱਕਣਾ ਆ ਇੰਪੋਸੀਬਲ ਤੇ ਹੈ ਨਹੀਂ ਪਰ ਹਰ ਵਾਰ ਜਿਹੜਾ ਹਰ ਵਾਰ ਰੇਡ ਪਾ ਕੇ ਨੌਜਨ ਲੱਖਾਂ ਜਿਹਾ ਪੁਆਇੰਟ ਬਟੌਰਦਾ ਮੈਂ ਕਿੰਨੀ